ਮੇਰੇ ਕੋਲ ਮਾਈਕ ਖੜੇ ਹੋ ਕੇ ਕਰਦੇ ਆਜੋ। ਦੇਖੋ, ਰਿਖੀ ਜੀ ਸਾਡੇ ਭਾਜਪਾ ਪਰਿਵਾਰ ਦੇ ਮੈਂਬਰ ਨੇ ਤੇ ਸਭ ਤੋਂ ਪਹਿਲਾਂ ਤਾਂ ਰਿਖੀ ਜੀ ਨੂੰ ਅੱਜ ਬੇਨਤੀ ਕੀਤੀ ਹੈ, ਬਿਲਕੁਲ ਜਜ਼ਬਾ ਉਹਨਾਂ ਦਾ ਜਾਇਜ਼ ਹੈ ਕਿ ਵੱਡੀ ਸਮੱਸਿਆ ਫਾਟਕਾਂ ਦੀ, ਉਹਦੇ ਵਾਸਤੇ ਲੜਾਈ ਲੜਨ ਵਾਸਤੇ ਉਹ ਬੈਠੇ ਨੇ, ਪਰ ਉਹਨਾਂ ਦਾ ਪਰਿਵਾਰ ਹੈ, ਉਹ ਸਾਡੇ ਪਰਿਵਾਰ ਦਾ ਹਿੱਸਾ ਨੇ, ਇਸ ਕਰਕੇ ਉਹਨਾਂ ਨੂੰ ਬੇਨਤੀ ਕਰੀ ਹੈ ਵੀ ਆਪਾਂ ਇੱਕ ਸਿੰਬੋਲਿਕਲੀ ਇਹ ਭੁੱਖ ਹੜਤਾਲ ਰੱਖੀ ਹੈ, ਕੋਈ ਆਪਣੇ ਸਰੀਰ ਦੇ ਨਾਲ ਤੁਸੀਂ ਧੱਕਾ ਨਾ ਕਰੋ ਤੇ ਆਪਾਂ ਇਹਨੂੰ ਲੜੀਵਾਰ ਦੇ ਵਿੱਚ ਕਨਵਰਟ ਕਰੀਏ। ਸਾਰੇ ਹੀ ਸਾਥ ਦੇਣ ਵਾਸਤੇ ਤਿਆਰ ਨੇ, ਕਾਫੀ ਲੋਕ ਪਾਰਟੀ ਦੇ ਅੱਜ ਇੱਥੇ ਪਹੁੰਚੇ ਆ ਤੇ ਸਿੰਬੋਲਿਕ ਤੌਰ ਤੇ ਜੇ ਮੇਰੀ ਦਿੱਲੀ 'ਚ ਵੀ ਗੱਲ ਹੋਈ ਹੈ ਪਾਰਟੀ ਦੇ ਨਾਲ ਵੀ, ਤੇ ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਵੀ ਹੋਵੇ। ਕਾਫੀ ਦੇਰ ਤੋਂ ਕੋਸ਼ਿਸ਼ ਕਰ ਰਹੇ ਹਾਂ ਤੇ ਹੁਣ ਕਿਉਂਕਿ ਸਾਡਾ ਪਰਿਵਾਰਕ ਮੈਂਬਰ ਇੱਕ ਇੱਥੇ ਬੈਠਾ ਹੈ, ਤਾਂ ਉਹਦੇ ਕਰਕੇ ਕੱਲ ਵੀ ਮੈਂ ਦਿੱਲੀ ਜਾ ਕੇ ਆਇਆ ਤੇ ਇਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਮੈਨੂੰ ਉਮੀਦ ਹੈ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਹੋ ਜਾਊਗਾ। ਪੰਜਾਬ ਸਰਕਾਰ ਨੇ ਬੜਾ ਵੱਡਾ ਅੜਿੱਕਾ ਲਾਇਆ ਹੋਇਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ, ਘੱਟੋ ਘੱਟ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤਾਂ ਇਹੀ ਗੱਲ ਕਹੂੰਗਾ ਵੀ ਤੁਸੀਂ ਇੱਕ ਫਾਟਕ ਦੇ ਉੱਪਰ ਦੀ ਪੁਲ ਨਹੀਂ ਬਣਵਾ ਸਕਦੇ, ਫਿਰ ਉਹ ਕਹਿੰਦੇ ਨਹੀਂ ਜੀ ਇਹ ਸੈਂਟਰ ਸਰਕਾਰ ਨੇ ਰੋਕ ਰੱਖਿਆ, ਫਿਰ ਤੁਸੀਂ ਹੋਰ ਕਿਹੜਾ ਪੁਲ ਬਣਾਤਾ ਧੂਰੀ ਦੇ ਵਿੱਚ ਉਹ ਦੱਸ ਦਿਓ, ਜਿੱਥੇ ਸੈਂਟਰ ਸਰਕਾਰ ਰੁਕਾਵਟ ਨਹੀਂ ਲਾਉਂਦੀ। ਕੱਕੜਾਲ ਚੌਂਕ ਦੇ ਵਿੱਚ ਕਈ ਕਈ ਕਿਲੋਮੀਟਰ ਲੰਬੇ ਜਾਮ ਲੱਗ ਜਾਂਦੇ ਨੇ, ਉੱਥੇ ਕਿਹੜਾ ਤੁਸੀਂ ਫਲਾਈਓਵਰ ਬਣਵਾਤਾ ਜਾਂ ਹੋਰ ਤੁਸੀਂ ਕਿਹੜੇ ਕਿਹੜੇ ਵੱਡੇ ਕੰਮ ਕਰਤੇ ਜਿਹੜੇ ਸੀਐਮ ਕਰਿਆ ਕਰਦੇ ਆ। ਇਸ ਕਰਕੇ ਮੇਰੀ ਬੇਨਤੀ ਹੈ ਰਿਖੀ ਜੀ ਨੂੰ ਕਿ ਆਪਾਂ ਇਹਨੂੰ ਲੜੀਵਾਰ ਦੇ ਵਿੱਚ ਕਨਵਰਟ ਕਰੀਏ। ਤੁਸੀਂ ਆਪਣੇ, ਕਿਉਂਕਿ ਇਹਨਾਂ ਦੇ ਪਰਿਵਾਰ ਨੂੰ ਮੈਂ ਜਾਣਦਾ, ਇਹਨਾਂ ਦੀ ਛੋਟੀ ਜਿਹੀ ਬੱਚੀ ਹੈ ਤੇ ਪਰਿਵਾਰ ਦੇ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਹੈ, ਇਸ ਕਰਕੇ ਇਹਨੂੰ ਲੜੀਵਾਰ ਦੇ ਵਿੱਚ ਕਨਵਰਟ ਕੀਤਾ ਜਾਵੇ ਤੇ ਲੜਾਈ ਲੜ ਰਹੇ ਨੇ, ਬਹੁਤ ਅੱਛੀ ਗੱਲ ਹੈ, ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ। ਪਰ ਅਸੀਂ ਦੂਸਰੇ ਪੱਧਰ ਦੇ ਉੱਪਰ ਵੀ ਲੜਾਈ ਲੜ ਰਹੇ ਹਾਂ, ਦਿੱਲੀ ਦੇ ਵਿੱਚ ਗੱਲਬਾਤ ਕੀਤੀ ਹੈ ਤੇ ਮੁੱਖ ਮੰਤਰੀ ਦੇ ਨਾਲ ਵੀ ਲੜਾਈ ਲੜ ਰਹੇ ਹਾਂ ਤੇ ਜਲਦੀ ਤੋਂ ਜਲਦੀ ਇਹਨੂੰ ਕਰਾਵਾਂਗੇ। ਤੇ ਮੇਰੀ ਅੱਜ ਤਾਂ ਇਹੀ ਸੀਗਾ ਮੇਰਾ ਆਉਣ ਦਾ ਕਾਰਨ, ਕੱਲ ਮੈਂ ਇੱਥੇ ਹੈ ਨਹੀਂ ਸੀ, ਕੱਲ ਮੈਂ ਦਿੱਲੀ ਗਿਆ ਹੋਇਆ ਸੀਗਾ, ਇਸ ਕਰਕੇ ਅੱਜ ਮੇਰਾ ਇੱਥੇ ਆਉਣ ਦਾ ਇਹੀ ਮੁੱਖ ਕਾਰਨ ਸੀਗਾ ਵੀ ਇਹਨਾਂ ਨੂੰ ਬੇਨਤੀ ਕਰਾਂ। ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਦੋ ਦਿਨ ਹੋ ਗਏ ਸਾਡੇ ਪਰਿਵਾਰ ਦਾ ਮੈਂਬਰ ਮੈਂਬਰ ਭੁੱਖਾ ਬੈਠਾ ਇੱਥੇ, ਕਿ ਇਹਨੂੰ ਕਨਵਰਟ ਕਰਕੇ ਆਪਾਂ ਲੜੀਵਾਰ ਦੇ ਵਿੱਚ ਲੈ ਕੇ ਜਾਈਏ। ਮੈਂ ਸਮਝਦਾ ਵੀ ਸਾਰਾ ਦਾ ਧੂਰੀ ਵਾਸੀਆਂ ਦਾ ਵੀ ਇਹਦੇ ਵਿੱਚ ਇਹੀ ਸੋਚ ਹੋਊਗੀ, ਕਿਉਂਕਿ ਸਾਰੇ ਪਰਿਵਾਰ ਵਾਲੇ ਆ।
ਦੇਖੋ, ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹਣਾ, ਪੰਜਾਬ ਸਰਕਾਰ ਬਿਲਕੁਲ ਫੇਲ ਹੈ ਵਿਕਾਸ ਦੇ ਵਿੱਚ, ਉਹਨਾਂ ਤੋਂ ਧੂਰੀ ਦਾ ਇੱਕ ਵੀ ਪੁਲ ਨਹੀਂ ਹਾਲੇ ਤੱਕ ਬਣਿਆ। ਤੇ ਨਾਲ ਹੀ ਮੈਂ ਸਾਡੀ ਸਰਕਾਰ ਨੂੰ ਵੀ ਇਹੀ ਬੇਨਤੀ ਕਰਦਾ, ਜਿੱਥੇ ਕਿਤੇ ਵੀ ਕੋਈ ਅੜਿੱਕਾ ਹੈ ਉਹਨੂੰ ਜਲਦੀ ਤੋਂ ਜਲਦੀ ਦੂਰ ਕਰਕੇ ਲੋਕਾਂ ਦੀ ਮੰਗ ਨੂੰ ਪੂਰਾ ਕੀਤਾ ਜਾਵੇ। ਤੇ ਨਾਲ ਇੱਕ ਹੋਰ ਵੀ ਲੋਕਾਂ ਵੱਲੋਂ ਡਿਮਾਂਡ ਆ ਰਹੀ ਹੈ ਵੀ ਇੱਥੇ ਅੰਡਰਬ੍ਰਿਜ ਦਾ ਨਿਰਮਾਣ ਵੀ ਕੀਤਾ ਜਾਵੇ, ਕਿਉਂਕਿ ਜੇ ਓਵਰ ਬ੍ਰਿਜ ਆ ਉਹ ਜਿਵੇਂ ਬਾਹਰਲਾ ਓਵਰ ਬ੍ਰਿਜ ਬਣਿਆ ਹੋਇਆ ਉਸੇ ਤਰ੍ਹਾਂ ਬਾਹਰ ਦੀ ਬਾਹਰ ਹੀ ਉਹਨੇ ਰਹਿ ਜਾਣਾ, ਲੋਕਾਂ ਦਾ ਬਾਜ਼ਾਰ ਦੇ ਨਾਲ ਕਨੈਕਸ਼ਨ ਨਹੀਂ ਹੋ ਪਾਣਾ। ਲੋਕਾਂ ਦੀ ਇਹ ਵੀ ਡਿਮਾਂਡ ਹੈ ਵੀ ਅੰਡਰਬ੍ਰਿਜ ਦਾ ਵੀ ਇੱਥੇ ਨਿਰਮਾਣ ਕੀਤਾ ਜਾਵੇ। ਤਾਂ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਉਹ ਅੰਡਰਬ੍ਰਿਜ ਦੀ ਵੀ ਪ੍ਰਪੋਜ਼ਲ ਭੇਜਣ ਸੈਂਟਰ ਸਰਕਾਰ ਨੂੰ, ਰੇਲਵੇ ਮਹਿਕਮੇ ਨੂੰ, ਅਸੀਂ ਉਹਦਾ ਵੀ ਨਾਲ ਹੀ ਹੱਲ ਕਰਵਾਵਾਂਗੇ।